ਏ। ਇਹਨਾਂ ਜ਼ਿੰਦਗੀ ਮੌਤ ਦੇ ਖੇਲਾਂ 'ਚ ਮੇਰੇ ਵੈਲੀ ਚੰਦਰੇ ਐਸੇ ਨੇ, ਜਿਹੜੇ ਡੰਡ ਮਾਰਦੇ ਜੇਲ੍ਹਾਂ 'ਚ। sidhu moosewala ਇੱਕ ਅਜਿਹਾ ਲੈਜੈਂਡ ਗਾਇਕ ਜੋ ਅੱਜ ਸਾਡੇ 'ਚ ਨਹੀਂ ਏ, ਪਰ ਉਸਦੇ ਗਾਣੇ ਲੋਕਾਂ ਦੇ ਦਿਲਾਂ ਤੇ ਰਾਜ ਕਰਦੇ ਨੇ। ਮੂਸੇਵਾਲੇ ਨੇ ਆਪਣੇ ਗਾਣਿਆਂ 'ਚ ਹੋਰ ਲੈਜੈਂਡ ਬੰਦਿਆਂ ਦਾ ਵੀ ਹਮੇਸ਼ਾ ਜ਼ਿਕਰ ਕੀਤਾ ਏ। ਹਾਲ ਹੀ ਵਿੱਚ sidhu moosewala ਦੇ ਇੰਸਟਾ ਅਕਾਊਂਟ ਤੇ ਇੱਕ Song ਦੀ ਰੀਲ ਪੈਂਦੀ ਏ ਤੇ ਡਿਸਕ੍ਰਿਪਸ਼ਨ ਵਿੱਚ ਲਿਖਿਆ ਜਾਂਦਾ ਏ, "Not the 3, not the 2, I am the UNO, #2025।" ਸੋ ਇਸ ਬਾਰੇ ਹੁਣ ਇਹ ਕਿਹਾ ਜਾ ਰਿਹਾ ਹੈ ਕਿ sidhu moosewala ਦਾ ਇੱਕ Song ਪਹਿਲਾਂ ਆਇਆ ਸੀ ਨੈਵਰ ਫੋਲਡ। ਉਹ Song ਕਾਫੀ ਲੰਬਾ ਸੀ, ਜਿਸ ਕਰਕੇ ਉਸ ਦੇ ਕੁਝ ਲਿਰਿਕਸ ਰਹਿ ਗਏ ਸੀ, ਜਿਨ੍ਹਾਂ ਨੂੰ ਹੁਣ ਅਪਲੋਡ ਕੀਤਾ ਗਿਆ ਹੈ। ਸੋ ਇਸ ਲਿਰਿਕਸ ਵਿੱਚ ਉਹ ਇੱਕ ਨਾਮ ਲੈਂਦਾ ਹੈ, Michal jordan। ਸੋ Michal jordan ਕੌਣ ਨੇ? ਆਓ ਗੱਲ ਕਰਦੇ ਹਾਂ ਅੱਜ Michal jordan ਬਾਰੇ, ਕਿਉਂਕਿ sidhu moosewala ਨੇ ਆਪਣੇ ਗਾਣੇ ਵਿੱਚ ਇਸ ਦਾ ਜ਼ਿਕਰ ਕੀਤਾ ਹੈ, ਕੋਈ ਖਾਸ ਗੱਲ ਤਾਂ ਹੋਵੇਗੀ। ਮਾਈਕਲ ਜੈਫਰੀ ਜਾਰਡਨ, ਜਿਨ੍ਹਾਂ ਦਾ ਜਨਮ 17 ਫਰਵਰੀ 1963 ਨੂੰ ਬਰੁਕਲਿਨ, ਨਿਊਯਾਰਕ, ਅਮਰੀਕਾ 'ਚ ਹੋਇਆ। ਮਾਈਕਲ ਜਾਰਡਨ ਬਾਸਕਟਬਾਲ ਦਾ ਸਭ ਤੋਂ ਵੱਡਾ ਪਲੇਅਰ ਹੋਇਆ ਹੈ। ਮਾਈਕਲ ਜਾਰਡਨ ਦੀ ਜੇ ਹਾਈਟ ਦੀ ਗੱਲ ਕੀਤੀ ਜਾਵੇ ਨਾ, ਤਾਂ ਉਹਨਾਂ ਦੀ ਹਾਈਟ 6 ਫੁੱਟ 6 ਇੰਚ ਹੈ। ਮਾਈਕਲ ਜਾਰਡਨ ਦੀ ਵਾਈਫ ਦਾ ਨਾਮ ਜੋਆਨੀਟਾ ਵਾਨੋਏ ਹੈ। ਉਹਨਾਂ ਦੇ ਤਿੰਨ ਬੱਚੇ ਹਨ। ਕਹਿੰਦੇ ਨੇ ਮਾਈਕਲ ਵਰਗਾ ਬਾਸਕਟਬਾਲ ਦਾ ਖਿਡਾਰੀ ਅੱਜ ਤੱਕ ਕੋਈ ਵੀ ਨਹੀਂ ਹੋਇਆ। ਮਾਈਕਲ ਨੇ ਆਪਣੀ ਜ਼ਿੰਦਗੀ 'ਚ ਬਹੁਤ ਜ਼ਿਆਦਾ ਮਿਹਨਤ ਕੀਤੀ ਤੇ ਕਈ ਵੱਡੇ ਵੱਡੇ ਅਵਾਰਡ ਜਿੱਤੇ। ਆਪਣੇ ਤਗੜੇ ਜੁੱਸੇ ਤੇ ਝੋਟੇ ਵਰਗੇ ਸਰੀਰ ਨਾਲ ਮਾਈਕਲ ਬਾਸਕਟਬਾਲ ਦੇ ਮੈਚ ਬੁੱਕਦਾ ਹੀ ਜਾਂਦਾ ਸੀ। ਯਾਰੋ, ਕਹਿੰਦੇ ਨੇ ਮਾਈਕਲ ਨੇ ਕਦੇ ਹਾਰ ਨਹੀਂ ਮੰਨੀ ਜ਼ਿੰਦਗੀ 'ਚ। ਮਾਈਕਲ ਨੇ ਦੱਸਿਆ ਵੀ ਉਹ ਆਪਣੀ ਜ਼ਿੰਦਗੀ 'ਚ ਕਈ ਵਾਰ ਅਸਫਲ ਰਿਹਾ। ਮਾਈਕਲ ਜਦੋਂ ਹਾਈ ਸਕੂਲ ਵਿੱਚ ਸਟੱਡੀ ਕਰਦਾ ਸੀ ਤਾਂ ਉੱਥੇ ਉਸ ਦੀ ਸਿਲੈਕਸ਼ਨ ਨਹੀਂ ਹੋਈ, ਕਿਉਂਕਿ ਉਸ ਦੀ ਹਾਈਟ ਘੱਟ ਸੀ। ਪਰ ਮਾਈਕਲ ਨੇ ਫਿਰ ਵੀ ਹਿੰਮਤ ਨਹੀਂ ਹਾਰੀ, ਮਿਹਨਤ ਕਰਦਾ ਗਿਆ ਤੇ ਆਖਿਰ ਕਈ ਯੂਨੀਵਰਸਿਟੀਆਂ ਵੱਲੋਂ ਉਸ ਨੂੰ ਆਫਰ ਆਉਣ ਲੱਗੇ ਤੇ ਮਾਈਕਲ ਸਿਲੈਕਟ ਹੋ ਗਿਆ। ਮਾਈਕਲ ਦੇ ਕਰੀਅਰ ਦੀ ਸ਼ੁਰੂਆਤ ਲਗਭਗ 1984 ਚ ਹੋ ਗਈ ਸੀ। ਮਾਈਕਲ ਨੇ ਦੱਸਿਆ ਵੀ ਉਸਨੇ ਆਪਣੀ ਜ਼ਿੰਦਗੀ 'ਚ 9000 ਤੋਂ ਵੱਧ ਸ਼ਾਟ ਮਿਸ ਕੀਤੇ, 300 ਗੇਮਾਂ ਹਾਰੀਆਂ ਅਤੇ 26 ਗੇਮ ਜਿੱਤਣ ਵਾਲੇ ਸ਼ਾਟ ਮਿਸ ਕਰ ਦਿੱਤੇ, ਪਰ ਮੈਂ ਇਹਨਾਂ ਹਾਰਾਂ ਤੋਂ ਹੀ ਸਿੱਖਦਾ ਗਿਆ ਤੇ ਅੱਗੇ ਵਧਦਾ ਗਿਆ। ਸੋ ਯਾਰੋ, ਤੁਸੀਂ ਦੇਖ ਹੀ ਸਕਦੇ ਹੋ ਵੀ ਹੁਣ ਇਸ ਖਿਡਾਰੀ ਦਾ ਕਿੱਡਾ ਵੱਡਾ ਨਾਮ ਬਣਿਆ ਹੈ। ਕਹਿੰਦੇ ਦੁਨੀਆ ਤੇ ਅੱਜ ਤੱਕ ਇਸ ਖਿਡਾਰੀ ਵਰਗਾ ਕੋਈ ਖਿਡਾਰੀ ਨਹੀਂ ਬਣਿਆ ਬਾਸਕਟਬਾਲ ਦਾ। ਬਸ ਇਸੇ ਤਰ੍ਹਾਂ sidhu moosewala ਕਦੇ ਹਾਰ ਮੰਨ ਕੇ ਘਰੇ ਨਹੀਂ ਬੈਠਾ, ਜ਼ਿੰਦਗੀ 'ਚ ਮਿਹਨਤ ਕਰਦਾ ਗਿਆ ਤੇ ਇੱਕ ਵੱਡਾ ਨਾਮ ਬਣਾ ਗਿਆ। ਸੋ ਇਸੇ ਕਰਕੇ ਹੀ sidhu moosewala ਨੇ ਆਪਣੇ ਗਾਣੇ 'ਚ Michal jordan ਦਾ ਜ਼ਿਕਰ ਕੀਤਾ।
ਜੱਟ ਮਾਈਕਲ ਜਾਰਡਨ ਹਾਰਦੀ ਏ, ਇਹਨਾਂ ਜ਼ਿੰਦਗੀ ਮੌਤ ਦੇ ਖੇਲਾਂ 'ਚ।
ਕਹਿੰਦੇ ਨੇ ਮਾਈਕਲ ਦੇ ਪੈਰ ਤੇ ਸੱਟ ਲੱਗਣ ਦੇ ਬਾਵਜੂਦ ਵੀ ਉਹ ਮੈਚ ਖੇਡਦਾ ਰਿਹਾ। ਮਾਈਕਲ ਜਾਰਡਨ ਦੁਨੀਆ ਦੇ ਪਹਿਲੇ ਇਵੇਂ ਦੇ ਖਿਡਾਰੀ ਸਨ ਜਿਨ੍ਹਾਂ ਨੇ 40 ਸਾਲ ਦੀ ਉਮਰ 'ਚ 40 ਪੁਆਇੰਟ ਲਏ। ਅੱਜ ਤੱਕ ਉਹਨਾਂ ਦਾ ਇਹ ਰਿਕਾਰਡ ਕੋਈ ਨਹੀਂ ਤੋੜ ਸਕਿਆ। ਮਾਈਕਲ ਜਾਰਡਨ ਨੂੰ ਬਾਸਕਟਬਾਲ ਦਾ ਗੁਰੂ ਵੀ ਕਿਹਾ ਜਾਂਦਾ ਹੈ। ਬਾਸਕਟਬਾਲ ਵਿੱਚ ਕਹਿੰਦੇ ਨੇ ਮਾਈਕਲ ਬਹੁਤ ਹੀ ਉੱਚੀ ਛਾਲ ਮਾਰਦਾ ਸੀ, ਇਸੇ ਕਰਕੇ ਹੀ ਉਸ ਨੂੰ ਏਅਰ ਜਾਰਡਨ ਅਤੇ ਹਿਜ਼ ਏਅਰਨੈਸ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਆਖਿਰਕਾਰ ਗੇਮ ਚੋਂ ਰਿਟਾਇਰਮੈਂਟ ਲੈਣ ਤੋਂ ਬਾਅਦ ਮਾਈਕਲ ਨੇ ਆਪਣੀ ਕੰਪਨੀ ਸ਼ੁਰੂ ਕੀਤੀ ਜਾਰਡਨ, ਜਿਸ ਦੀ ਡੀਲ ਕਈ ਵੱਡੀਆਂ ਕੰਪਨੀਆਂ ਜਿਵੇਂ ਕਿ ਨਾਈਕੀ ਵਰਗੀਆਂ ਨਾਲ ਹੈ। ਮਾਈਕਲ ਦੀ ਪਾਰਟਨਰਸ਼ਿਪ ਹੋਰ ਵੀ ਕਈ ਵੱਡੀਆਂ ਵੱਡੀਆਂ ਕੰਪਨੀਆਂ ਦੇ ਨਾਲ ਹੈ। ਕਹਿੰਦੇ ਨੇ ਮਾਈਕਲ ਪਹਿਲੇ ਅਰਬਪਤੀ ਪਲੇਅਰ ਨੇ NBA ਦੀ ਹਿਸਟਰੀ 'ਚ ਤੇ ਉਹਨਾਂ ਦੀ ਕੁੱਲ ਇਨਕਮ 3.5 ਬਿਲੀਅਨ ਡਾਲਰ ਹੈ। ਸੋ ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਵੱਡਾ ਨਾਂ ਬਣਾ ਲਿਆ Michal jordan ਨੇ ਕਈ ਹਾਰਾਂ ਦਾ ਸਾਹਮਣਾ ਕਰਦੇ ਕਰਦੇ। ਸੋ ਇਸੇ ਕਰਕੇ ਹੀ sidhu moosewala ਨੇ ਇਸ ਉੱਚੇ ਲੰਮੇ ਲੈਜੈਂਡ ਖਿਡਾਰੀ ਦਾ ਨਾਮ ਆਪਣੇ ਗਾਣੇ 'ਚ ਲਿਆ ਹੈ। ਸੋ ਯਾਰੋ, ਤੁਸੀਂ ਵੀ ਕਦੇ ਹਿੰਮਤ ਨਾ ਹਾਰਿਆ ਕਰੋ, ਹਮੇਸ਼ਾ ਹੀ ਅੱਗੇ ਵਧਦੇ ਰਹੋ। ਹਾਰਾਂ ਜਿੱਤਾਂ ਜ਼ਿੰਦਗੀ 'ਚ ਆਉਂਦੀਆਂ ਹੀ ਰਹਿੰਦੀਆਂ ਨੇ। ਸੋ ਵੀਡੀਓ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ। ਜੇ ਤੁਸੀਂ ਵੀ sidhu moosewala ਨੂੰ ਮਿਸ ਕਰ ਰਹੇ ਹੋ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜਰੂਰ ਕਰਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।